ਨਮਸਕਾਰ ਸਾਥੀਓ, ਤੁਸੀਂ ਦੇਖ ਰਹੇ ਹੋ Malwa Punjab ਨਿਊਜ਼। ਇਸ ਵਕਤ ਅਸੀਂ ਖੜੇ ਹਾਂ ਘੱਗਰ ਅ, ਪੁਲ ਤੇ, ਆਪਣੇ ਖਨੌਰੀ ਆਰ ਡੀ ਚਾਰ ਸੌ ਸੱਠ ਤੇ, ਜਿੱਥੇ ਕਿ ਅੱਜ ਕੁਝ ਰਾਹਤ ਮਿਲੀ ਹੈ। ਇਹ ਜਿਹੜੀ ਤੁਹਾਨੂੰ ਅਸੀਂ ਗੇਜ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਇਹ ਚਾਰ ਸੱਤ ਸੌ ਬਿਆਲੀ ਤੇ ਹੈ ਤੇ ਦੱਸਣ ਦੇ ਮੁਤਾਬਕ ਕੁਝ ਇੱਥੋਂ ਪਾਣੀ ਡਾਊਨ ਜ਼ਰੂਰ ਹੋਇਆ, ਪਰੰਤੂ ਜਿਵੇਂ ਪਿੱਛੇ ਦੱਸਿਆ ਜਾ ਰਿਹਾ ਹੈ ਕਿ ਪਿੱਛੇ ਅ, ਜਿਹੜੇ ਝੀਲ ਦੇ ਕੁਝ ਫਲੱਡ ਗੇਟ ਨੇ ਉਹ ਖੁੱਲ੍ਹੇ ਖੁੱਲ੍ਹੇ ਜਾ ਚੁੱਕੇ ਨੇ, ਤਾਂ ਉਹ ਪਾਣੀ ਵੀ ਇਸੇ ਹੀ ਘੱਗਰ ਦੇ ਵਿੱਚ ਆਉਣ ਦੀ ਸੰਭਾਵਨਾ ਹੈਗੀ। ਤੇ ਇਸ ਕਰਕੇ ਤੁਸੀਂ ਇੱਥੋਂ ਦੇ ਜਿਹੜੇ ਹਾਲਾਤ ਨੇ ਫਿਲਹਾਲ ਤਾਂ ਅ, ਠੀਕ ਨੇ, ਪਰੰਤੂ ਜਿਹੜਾ ਪਿੱਛੇ ਪਾਣੀ ਆਊਗਾ ਉਹ ਕੁਛ ਇੱਥੇ ਚਿੰਤਾਜਨਕ ਜ਼ਰੂਰ ਵਧਾ ਸਕਦਾ ਹੈਗਾ। ਇੱਥੋਂ ਦੇ ਜਿਹੜੇ ਤੁਸੀਂ ਹਾਲਾਤ ਨੇ, ਜਿਵੇਂ ਬੂਟੀ ਹੈਗੀ ਕੁਛ ਤਾਂ ਕੱਢਤੀ ਹੈਗੀ, ਪਰੰਤੂ ਇਹ ਮਸ਼ੀਨ ਹੈ ਇਸੇ ਤਰ੍ਹਾਂ ਖੜ੍ਹੀ ਹੈ। ਇਹ ਨਹੀਂ ਪਤਾ ਵੀ ਹੁਣ ਮਸ਼ੀਨ ਕਿਉਂ ਖੜ੍ਹਾਈ, ਜਦੋਂ ਜ਼ਿਆਦਾ ਪਾਣੀ ਉੱਪਰ ਆਊਗਾ ਫੇਰ ਜਾ ਕੇ ਕੱਢਿਆ ਜਾਊਗਾ, ਜਾਂ ਫਿਰ ਇੱਕ ਫਾਰਮੈਲਿਟੀ ਤੌਰ 'ਤੇ ਇੱਥੇ ਖੜ੍ਹਾਈ ਗਈ ਹੈਗੀ ਜਿਹੜੀ ਮਸ਼ੀਨ ਵਗੈਰਾ ਹੈਗੀ। ਤਾਂ ਇਹ ਤੁਸੀਂ ਬੂਟੀ ਦੇ ਬੂਟੀ ਆ ਕੇ ਪਾਣੀ ਦੀ ਰੁਕਾਵਟ ਪਾਉਂਦੀ ਹੈ। ਇੱਥੋਂ ਦੇ ਜਿਹੜੇ ਤੁਸੀਂ ਹਾਲਾਤ ਨੇ, ਹਾਲਾਤ ਅਜੇ ਫਿਲਹਾਲ ਠੀਕ ਨੇ ਤੇ ਸਾਡੇ ਨਾਲ ਕੁਝ ਇੱਥੋਂ ਦੇ ਸਮਾਜ ਸੇਵਕ ਨੇ, ਉਹ ਦੱਸਣਗੇ ਕਿ ਇੱਥੋਂ ਦੇ ਹਾਲਾਤ ਕਿਸ ਤਰ੍ਹਾਂ ਦੇ ਲੱਗਦੇ ਨੇ। ਬਾਈ ਜੀ, ਕੀ- ਕੀ ਹਾਲਾਤ ਨੇ ਇੱਥੋਂ?
ਇਹ ਹਾਲਾਤ ਤਾਂ ਤੋਂ ਬੁਰੇ ਲੱਗਦੇ ਨੇ ਜਦੋਂ ਆਹ ਮਸ਼ੀਨ ਖੜੀ ਹੈ। ਆਹ ਦੇਖੋ ਬੂਟੀ ਕਿੰਨੀ ਫਸੀ ਹੋਈ ਇਹ ਸਫਾਈ ਨਹੀਂ ਕਰ ਰਹੇ ਤੇ ਪਾਣੀ ਲੰਘਦਾ ਹੋ ਜਾਊਗਾ।
ਹਾਂ ਹਾਂ ਹੂੰ ਹੂੰ ਹੂੰ
ਤੇ ਆਹ ਰੋਕ ਲਾਈ ਹੋਈ ਹੈ ਹੁਣ ਇਹਨਾਂ ਨੇ।
ਜਿਵੇਂ ਪਤਾ ਲੱਗ ਰਿਹਾ ਕਿ ਪਿੱਛੋਂ ਵੀ ਪਾਣੀ ਮਤਲਬ ਦੇਖੀਏ ਆਪਣੇ ਆ ਰਿਹਾ ਹੈਗਾ, ਉਹ ਕਦੋਂ ਤੱਕ ਇੱਥੇ ਪਹੁੰਚ ਸਕਦਾ ਹੈਗਾ?
ਕਮ ਤੋਂ ਕਮ ਵੀ ਚਾਰ ਤੋਂ ਪੰਜ ਫੁੱਟ ਹੋਰ ਚੜ੍ਹ ਸਕਦਾ ਇਸ ਤੋਂ ਘੱਗਰ।
ਤੇ ਕਿੰਨੇ ਟਾਈਮ ਤੱਕ ਆ ਸਕਦਾ ਹੈਗਾ? ਦੋ ਘੰਟੇ, ਚਾਰ, ਅਠਤਾਲੀ ਘੰਟੇ ਦੇ ਅੰਦਰ?
ਇਹ ਜੀ ਸਵੇਰ ਤੱਕ ਆਏਗਾ ਜੀ।
ਅੱਛਾ, ਉਦੋਂ ਤੱਕ ਇੱਥੇ ਹੋਰ ਵੀ ਡਾਊਨ ਹੋ ਸਕਦਾ ਪਾਣੀ ਤਾਂ ਵੈਸੇ।
ਹਾਂਜੀ, ਹੋ ਸਕਦਾ ਜੀ।
ਤੇ ਜਿਵੇਂ ਉੱਥੇ ਇੱਥੇ ਪਾਣੀ ਆ ਗਿਆ ਤੇ ਅਗਲੇ ਜਿਹੜੇ ਲੋਕ ਨੇ ਅਜੇ ਅਵੇਸਲੇ ਬੈਠੇ ਨੇ, ਕਿ ਉਹਨਾਂ ਨੂੰ ਆਪਣੇ ਆਪਣੇ ਪ੍ਰਬੰਧ ਜ਼ਰੂਰ ਕਰਨੇ ਚਾਹੀਦੇ ਜੇ ਜਿਸ ਤਰ੍ਹਾਂ ਦੀ ਖਬਰਾਂ ਆ ਰਹੀਆਂ ਹੈਗੀਆਂ ਮਤਲਬ।
ਇਹ ਤਾਂ ਜੀ ਸਾਰਿਆਂ ਨੂੰ ਸੋਚਣਾ ਪੈਣਾ, ਪਤਾ ਹੀ ਹੈ ਪਿੱਛੇ ਪਾਣੀ ਆ ਰਿਹਾ ਹੈ, ਸਭ ਨੂੰ ਆਪਣਾ ਆਪਣਾ ਪ੍ਰਬੰਧ ਕਰਨਾ ਪੈਣਾ ਹੈ।
ਅੱਛਾ। ਅੱਛਾ।
ਹਾਂਜੀ।
ਸਾਥੀਓ, ਜਿਵੇਂ ਸਾਡੇ ਅਮ, ਸੱਜਣ ਦੱਸ ਰਹੇ ਨੇ ਕਿ ਪਾਣੀ ਪਿੱਛੋਂ ਹੋਰ ਆਉਣ ਦੀ ਸੰਭਾਵਨਾ, ਉਹ ਅਠਤਾਲੀ ਘੰਟੇ ਦੇ ਅੰਦਰ ਅੰਦਰ ਅ, ਪਹੁੰਚਣ ਦੀ ਸੰਭਾਵਨਾ ਹੈਗੀ। ਤਾਂ ਸਾਰਿਆਂ ਨੂੰ ਅਪੀਲ ਹੈ ਕਿ ਜਿਹੜੇ ਵੀ ਇਸ ਘੱਗਰ ਦੇ ਆਸ-ਪਾਸ ਨੇ, ਅਗਲੇ ਪਿੰਡ ਨੇ, ਜਿਵੇਂ ਖਨੌਰੀ ਤੋਂ ਲੈ ਕੇ ਮੰਡਵੀ, ਚਾਂਦੂ, ਬੋਪਰ, ਉਹ ਆਪਣੇ ਆਪਣੇ ਜਿਹੜੇ ਵੀ ਬੰਨ੍ਹ ਨੇ ਹੁਣ ਤੋਂ ਮਜ਼ਬੂਤ ਕਰ ਲੈਣ। ਦੇਖਣ ਵਿੱਚ ਆਇਆ ਹੈ ਕਿ ਉਹ ਬੰਨਾਂ ਤੇ ਕਿਸੇ ਵੀ ਤਰ੍ਹਾਂ ਦੇ ਤੇ ਕੋਈ ਮਜ਼ਬੂਤੀ ਨਹੀਂ ਕੀਤੀ ਹੋਈ ਹੈ। ਤੇ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਆਪਣੇ ਪਰ ਜਿਹੜੇ ਬੰਨ੍ਹ ਨੇ ਉਹ ਮਿੱਟੀ ਲਗਾ ਕੇ ਉਹਨਾਂ ਦੀ ਹੋਰ ਮਜ਼ਬੂਤੀ ਕੀਤੀ ਜਾਵੇ, ਕਿਉਂਕਿ ਪਿੱਛੋਂ ਪਾਣੀ ਦੀ ਜਿਹੜੀ ਆਵਾਜ਼ਾਂ ਆ ਰਹੀਆਂ ਨੇ ਉਹ ਬਹੁਤ ਤੇਜ਼ੀ ਨਾਲ ਆਉਣ ਦੀ ਸੰਭਾਵਨਾ ਹੈ। ਪਰੰਤੂ ਫਿਰ ਵੀ ਸਾਨੂੰ ਚੁਕੰਨਾ ਰਹਿਣਾ ਚਾਹੀਦਾ ਹੈ। ਜਿਸ ਤਰ੍ਹਾਂ ਦੇ ਇੱਥੋਂ ਦੇ ਹਾਲਾਤ ਅਜੇ ਕਿਸੇ ਵੀ ਤਰ੍ਹਾਂ ਦੇ ਨਹੀਂ ਹੈ ਬਣੇ ਹੋਏ ਨੇ ਭਾਵੇਂ, ਪਰ ਪਿੱਛੇ ਜਿਹੜੀ ਸੁਖਨਾ ਝੀਲ ਤੋਂ ਜਿਹੜੇ ਪਾਣੀ ਛੱਡਿਆ ਜਾ ਰਿਹਾ ਹੈਗਾ, ਉਹ ਤੋਂ ਪਤਾ ਲੱਗ ਰਿਹਾ ਹੈ ਕਿ ਉਹ ਪਾਣੀ ਇਸੇ ਹੀ ਘੱਗਰ ਦੇ ਵਿੱਚ ਆਉਣ ਦੀ ਸੰਭਾਵਨਾ ਹੈ। ਔਰ ਦੋ ਦਿਨ, ਚਾਰ ਦਿਨ ਭਾਵੇਂ ਰੁਕ ਕੇ ਆਊਗਾ, ਪਰੰਤੂ ਕਿਤੇ ਨਾ ਕਿਤੇ ਉਹਦੀ ਕਿਸਾਨਾਂ ਨੂੰ ਚਿੰਤਾ ਜ਼ਰੂਰ ਸਤਾਈ ਜਾ ਰਹੀ ਹੈਗੀ ਹੁਣ ਤੱਕ।